Punjab ਦਾ ਗੱਦਾਰ ਕੌਣ? ਨਵਜੋਤ ਸਿੰਘ ਸਿੱਧੂ ਤੇ ਬਿਕਰਮ Majithia ਵਿਚਾਲੇ ਇੱਕ ਦੂਜੇ ਨੂੰ ਇਹ ਖਿਤਾਬ ਦੇਣ ਦੀ ਜੰਗ ਤੇਜ਼ ਹੋ ਗਈ ਹੈ। Punjab ਦੇ ਦੋਵੇਂ ਸਿਆਸੀ ਆਗੂ ਇੱਕ ਦੂਜੇ ਨੂੰ ਗੱਦਾਰ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਿੱਧੂ ਦੇ ਪਾਕਿਸਤਾਨ ਦੌਰੇ ਨੂੰ ਲੈ ਕੇ ਸ਼ੁਰੂ ਹੋਈ ਇਹ ਲੜਾਈ ਹੁਣ ਜਲਿਆਂਵਾਲਾ ਬਾਗ ਦੇ ਖੂਨੀ ਸਾਕੇ ਤੱਕ ਪਹੁੰਚ ਗਈ ਹੈ। ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਦੌਰਾਨ ਇਹ ਆਰੋਪ ਲਗਾਇਆ ਕਿ ਬਿਕਰਮ Majithia ਦੇ ਦਾਦਾ ਸੁੰਦਰ ਸਿੰਘ Majithia ਦੇ Punjab ਦੇ ਬੁੱਚੜ ਦੇ ਨਾਮ ਤੋਂ ਜਾਣੇ ਜਾਂਦੇ ਜਨਰਲ ਡਾਇਰ ਨਾਲ ਨਜ਼ਦੀਕੀ ਸਬੰਧ ਸਨ। ਜਨਰਲ ਡਾਇਰ ਨੇ ਹੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲਾ ਬਾਗ 'ਚ ਗੋਲੀਆਂ ਵਰ੍ਹਾ ਕੇ ਸੈਂਕੜੇ ਨਿਰਦੋਸ਼ ਲੋਕਾਂ ਦਾ ਕਤਲ ਕੀਤਾ ਸੀ। ਸਿੱਧੂ ਮੁਤਾਬਕ ਗੋਲੀ ਕਾਂਡ ਤੋਂ ਬਾਅਦ ਜਨਰਲ ਡਾਇਰ ਸੁੰਦਰ ਸਿੰਘ Majithia ਦੇ ਘਰ ਖਾਣੇ ਲਈ ਗਿਆ ਸੀ। ਉਹਨਾਂ Majithia ਨੂੰ ਸਬੂਤ ਵਿਖਾਉਂਦੇ ਹੋਏ ਕਿਹਾ ਕਿ Majithia ਪਰਿਵਾਰ ਦੇ ਕਹਿਣ ਤੇ ਹੀ ਜਨਰਲ ਡਾਇਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਨਮਾਨਿਤ ਕੀਤਾ ਗਿਆ ਸੀ।
ਸੱਚ ਪ੍ਰਤਾੜਿਤ ਹੁੰਦਾ ਪਰ ਪਰਾਜਿਤ ਨਹੀਂ ਹੁੰਦਾ। ਅੱਜ ਪਰਤਾਂ ਖੋਲੂੰ ਇਹੋ ਜਿਹੀਆਂ ਕਿ ਦੁਬਾਰਾ ਉੱਠਣ ਜੋਗਾ ਨਹੀਂ ਰਹੂ, ਬੋਲਣ ਜੋਗਾ ਨਹੀਂ ਰਹੂ। ਹਿਸਟੋਰੀਕਲ ਕਿਤਾਬਾਂ ਦੇ ਰੈਫਰੈਂਸ ਦੇ ਕੇ ਇਹ ਦੱਸੂ ਇਹਦੀ ਦੇਸ਼ ਭਗਤੀ ਕੀ ਹੈ। ਜਲਿਆਂਵਾਲਾ ਬਾਗ ਦਾ ਜਦੋਂ ਸਾਕਾ ਹੋਇਆ, ਉਸ ਤੋਂ ਬਾਅਦ ਕੋਤਵਾਲੀ ਦੇ ਵਿੱਚ ਮੀਟਿੰਗ ਰੱਖੀ ਗਈ ਕੁਝ ਖਾਸ ਬੰਦਿਆਂ ਦੇ ਨਾਲ। ਉਹਨਾਂ ਖਾਸ ਬੰਦਿਆਂ ਦੇ ਵਿੱਚ ਸੁੰਦਰ ਸਿੰਘ Majithia ਸੀ। ਇਹ ਆ ਹੈ। ਅਗਲੇ ਦਿਨ ਜਦੋਂ ਜਨਰਲ ਡਾਇਰ ਨੇ ਜਲਿਆਂਵਾਲੇ ਬਾਗ ਨੇੜੇ ਕੋਤਵਾਲੀ ਦੇ ਵਿੱਚ ਕੁਝ ਖਾਸ ਚੁਣੇ ਗਏ ਆਦਮੀਆਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਵਿੱਚ ਸੁੰਦਰ ਸਿੰਘ Majithia ਸੀ। ਪਹਿਲਾ
ਆਹ ਕਿਤਾਬ ਹੈ ਜੀ।
ਆਹ ਕਿਤਾਬ ਹੈ ਜੀ ਇਹਦੀ, ਕੰਬੋਜਾਂ ਦਾ ਇਤਿਹਾਸ। ਤੁਹਾਨੂੰ ਸਾਰੇ ਭੇਜਾਂਗੇ ਜੀ ਅਸੀਂ, ਜਿਹਨੂੰ ਜਿਹਨੂੰ ਚਾਹੀਦਾ ਉਹਨੂੰ ਸਾਰੇ ਭੇਜਾਂਗੇ।
ਕੰਬੋਜਾਂ ਦਾ ਇਤਿਹਾਸ।
ਕੰਬੋਜਾਂ ਦਾ ਇਤਿਹਾਸ। ਦੂਜਾ ਜੀ ਸਰੋਪਾ, ਇਹ ਵੀ ਐਨ ਦੱਤਾ ਦੀ ਕਿਤਾਬ ਹੈ, ਠੀਕ ਹੈ। Also praised Michael O'Dwyer, O'Dwyer, a repressive administration in these words. ਇਹ ਉਹਦੇ ਵਰਡ ਨੇ ਜੀ ਸਰਦਾਰ ਸੁੰਦਰ ਸਿੰਘ Majithia ਦੇ।
ਸਰਦਾਰ ਸੁੰਦਰ ਸਿੰਘ Majithia ਦੇ ਆ ਦੁਬਾਰਾ ਕਹਿ ਦੇਣਾ, Sardar Sundar Singh Majithia, claiming to be the spokesperson of Sikhs, also praised Michael O'Dwyer, a representative administration, in these words: "It is a matter of regret that at the close of your honor's successful regime, a mischievous attempt has been made by some evilly disposed persons to ruthlessly disturb the peace of the land, and in several places atrocities have been committed which have besmeared and unsullied names of the province. But your honors firm grasp," or your honor ਕਹਿ ਰਿਹਾ ਉਹਨੂੰ O'Dwyer ਨੂੰ, "but your honors firm grasp of the situation and the measures adopted have nipped the evil in the bud."
Khalsa ਸਮਾਚਾਰ।
ਇਹ ਸੁ- ਖਾਲਸਾ ਸਮਾਚਾਰ ਸੁੰਦਰ ਸਿੰਘ Majithia ਚਲਾਉਂਦਾ ਸੀ ਔਰ ਕਹਿੰਦਾ ਸੀ ਵੀ ਜਿਹੜੇ ਗੋਰਿਆਂ ਦੇ ਖਿਲਾਫ ਨੇ, ਉਹ ਕਰਾਊਨ ਦੇ ਖਿਲਾਫ ਨੇ, ਉਹ ਸਾਡੇ ਨਾਲ ਨਹੀਂ ਖੜੇ ਹੋ ਸਕਦੇ। ਇਹ ਇਹਨਾਂ ਦੀ ਵਫਾਦਾਰੀ ਦੇਖ ਲਓ, ਇਹ ਦੇਸ਼ ਭਗਤੀ ਦੇਖੋ ਇਹਨਾਂ ਦੀ।
ਇਹ ਦੇਸ਼ ਭਗਤੀ।
ਇਹਦੇ ਪੋਤੜੇ ਦੇ ਖੋਲ ਅੱਜ।
ਉਧਰ ਬਿਕਰਮ Majithia ਨੇ ਵੀ ਨਵਜੋਤ ਸਿੰਘ ਸਿੱਧੂ ਨੂੰ ਮੋੜਵਾਂ ਜਵਾਬ ਦਿੰਦਿਆਂ ਕਿਹਾ ਕਿ ਆਪਣੇ ਪੁਰਖਿਆਂ ਦੀ ਦੇਸ਼ ਭਗਤੀ ਸਾਬਤ ਕਰਨ ਲਈ ਉਹਨਾਂ ਨੂੰ ਨਵਜੋਤ ਸਿੰਘ ਸਿੱਧੂ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈ। ਉਹਨਾਂ ਕਿਹਾ ਕਿ ਵਿਧਾਨ ਸਭਾ 'ਚ ਆਪਣੇ ਵਿਰੁੱਧ ਉੱਠ ਰਹੀਆਂ ਆਵਾਜ਼ਾਂ ਨੂੰ ਦਬਾਉਣ ਲਈ ਕਾਂਗਰਸ ਕੋਝੀਆਂ ਚਾਲਾਂ ਚੱਲ ਰਹੀ ਹੈ।
ਮੈਂ ਇਹਦੇ ਡੈਡੀ ਵਾਂਗੂ ਨਹੀਂ ਜਾਂ ਇਹਦੇ ਵਾਂਗੂ ਨਹੀਂ ਜਿਹਨੇ ਰੋਜ਼ ਪਿਓ ਬਦਲਿਆ ਹੋਵੇ, ਨਾਲੇ ਭੱਜਿਆ ਹੋਵੇ। ਬਾਕੀ ਜੇ ਬਾਵਰਚੀ ਦੇ ਰੂਪ 'ਚ ਉੱਥੇ ਆਇਆ ਸੀ ਰੋਟੀ ਲਈ, ਉਹਦਾ ਪ੍ਰੂਫ ਦੇ ਦੇ, ਰੋਟੀ ਬਣਾਈ ਕਿਹਨੇ, ਕਿਹਨੇ ਐਵੇਂ ਹਵਾ 'ਚ ਛੱਡਤੀ ਜੀ ਰੋਟੀ ਖਵਾਈ ਸੀ। ਦੱਸ ਦਿਓ ਕਿੱਥੇ ਰਿਕਾਰਡ ਰੋਟੀ ਖਵਾਈ ਸੀ। ਮੈਂ ਤੁਹਾਨੂੰ ਤੁਹਾਨੂੰ ਕਿਤਾਬ ਮੈਂ ਵੀ ਲਿਆ ਕੇ ਦੇ ਦੂੰ ਹਿਸਟਰੀ। ਮੇਰੀ ਬੇਨਤੀ ਸੀ, ਮੈਂ ਤੁਹਾਨੂੰ ਐਨ ਰਿਕਾਰਡ ਦਊਂ ਜੀ, ਰਿਕਾਰਡ ਦੇ ਨਾਲ ਗੱਲ ਕਰੂੰ। ਇੱਕ ਕਿਤਾਬ ਨਹੀਂ ਹੈ, ਕਈਆਂ ਕਿਤਾਬਾਂ ਨੇ। ਦੇਖੋ, ਇੱਥੇ ਹਰ ਹਿਸਟੋਰੀਅਨ ਨੇ ਅੱਡ ਅੱਡ ਚੀਜ਼ਾਂ ਅੱਡ ਅੱਡ ਸਮੇਂ ਦੀ ਲਿਖੀ ਆ। ਮੈਂ ਤੁਹਾਨੂੰ ਹਿਸਟਰੀ ਦੀ ਕਿਤਾਬ।
ਬੇਸ਼ੱਕ Majithia ਦਾ ਕਹਿਣਾ ਹੈ ਕਿ ਮੁੱਦੇ ਭਟਕਾਉਣ ਲਈ ਕਾਂਗਰਸ ਵੱਲੋਂ ਨਿੱਜੀ ਹਮਲਿਆਂ ਦਾ ਸਹਾਰਾ ਲਿਆ ਜਾ ਰਿਹਾ ਹੈ, ਪਰ ਜੇਕਰ ਅਸਲੀਅਤ ਵੇਖੀਏ ਤਾਂ ਅੱਜ ਦੀ ਰਾਜਨੀਤੀ 'ਚ ਨਿੱਜੀ ਹਮਲੇ ਕਰਨਾ ਕੋਈ ਅਨੋਖੀ ਗੱਲ ਨਹੀਂ ਹੈ। ਪਰ ਜੇਕਰ ਸਿੱਧੂ ਸਬੂਤਾਂ ਰਾਹੀਂ ਕੋਈ ਗੱਲ ਕਹਿ ਰਹੇ ਨੇ ਤਾਂ Majithia ਨੂੰ ਵੀ ਉਹਨਾਂ ਤੇ ਲਗਾਏ ਇਲਜ਼ਾਮਾਂ ਨੂੰ ਸਾਬਤ ਕਰਨ ਲਈ ਸਬੂਤ ਦੇਣੇ ਚਾਹੀਦੇ ਨੇ। ਪੰਜਾਬ ਦੇ ਅਸਲ ਗੱਦਾਰ ਕੌਣ ਨੇ, ਇਹ ਇਸ ਤੋਂ ਬਾਅਦ ਹੀ ਸਾਹਮਣੇ ਆ ਸਕੇਗਾ। Bureau report, T V Punjab.